99% ਲੋਕਾਂ ਨੂੰ ਨਹੀਂ ਪਤਾ Wifi ਦੀਆਂ Colorful ਲਾਈਟਾਂ ਦਾ ਮਤਲਬ, ਜਾਣੋ ਕੀ ਹੁੰਦਾ ਹੈ ਲਾਲ, ਹਰਾ ਤੇ ਨੀਲਾ ਰੰਗ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਟੈਕ ਗੁਰੂ ਚੈਨਲ ਤੁਹਾਡਾ ਸਵਾਗਤ ਕਰਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਸਮੇਂ-ਸਮੇਂ ਤੇ ਟੈਕਨੋਲੋਜੀ ਅਤੇ ਬਿਜ਼ਨਸ ਦੇ ਅਪਡੇਟ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਇਸ ਲਈ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਟੈਕਨੋਲੋਜੀ ਦੇ ਅਪਡੇਟ ਤੁਹਾਡੇ ਤੱਕ ਪਹੁੰਚਣ ਸਭ ਤੋਂ ਪਹਿਲਾਂ। ਚਲੋ ਸ਼ੁਰੂ ਕਰਦੇ ਹਾਂ ਅੱਜ ਦਾ ਅਪਡੇਟ। ਇੰਟਰਨੈਟ ਹਰ ਘਰ ਵਿੱਚ ਇੱਕ ਜ਼ਰੂਰੀ ਲੋੜ ਬਣ ਗਿਆ ਹੈ। ਸਾਡੇ ਵਾਈਫਾਈ ਰਾਊਟਰਾਂ ਤੇ ਰੰਗੀਨ ਲਾਈਟਾਂ ਅਕਸਰ ਸਾਡੇ ਘਰ ਦੀਆਂ ਇੰਟਰਨੈਟ ਸਪੀਡ ਅਤੇ ਕਨੈਕਸ਼ਨ ਹੈਲਥ ਦਾ ਪਹਿਲਾ ਸੂਚਕ ਹੁੰਦੀਆਂ ਹਨ। ਹਾਲਾਂਕਿ ਜ਼ਿਆਦਾਤਰ ਲੋਕ ਇਹਨਾਂ ਲਾਈਟਾਂ ਨੂੰ ਨਜ਼ਰਅੰਦਾਜ਼ ਕਰ ਦਿੰਦੇ ਹਨ, ਇਹ ਸੋਚਦੇ ਹੋਏ ਕਿ ਸਿਰਫ ਸਜਾਵਟ ਲਈ ਹਨ। ਪਰ ਤੁਹਾਨੂੰ ਦੱਸ ਦਈਏ ਕਿ ਇਹ ਲਾਈਟਾਂ ਤੁਹਾਡੀ ਇੰਟਰਨੈਟ ਸਥਿਤੀ ਬਾਰੇ ਮਹੱਤਵਪੂਰਨ ਜਾਣਕਾਰੀਆਂ ਪ੍ਰਦਾਨ ਕਰਦੀਆਂ ਹਨ। ਲਾਲ, ਹਰਾ ਅਤੇ ਚਿੱਟਾ। ਵਾਈਫਾਈ ਰਾਊਟਰਾਂ ਵਿੱਚ ਵੱਖ-ਵੱਖ ਰੰਗ ਦੀਆਂ ਲਾਈਟਾਂ ਹੁੰਦੀਆਂ ਹਨ ਅਤੇ ਹਰੇਕ ਰੰਗ ਦਾ ਵੱਖਰਾ ਅਰਥ ਹੁੰਦਾ ਹੈ। ਸਭ ਤੋਂ ਆਮ ਰੰਗਾਂ ਵਿੱਚ ਹਰਾ, ਨੀਲਾ, ਲਾਲ ਅਤੇ ਕਈ ਵਾਰ ਚਿੱਟਾ ਜਾਂ ਪੀਲਾ ਸ਼ਾਮਿਲ। ਹਰੀ ਲਾਈਟ ਦਾ ਮਤਲਬ ਹੈ ਤੁਹਾਡਾ ਇੰਟਰਨੈਟ ਕਨੈਕਸ਼ਨ ਆਮ ਅਤੇ ਸਥਿਰ ਹੈ। ਜੇਕਰ ਇਹ ਰੋਸ਼ਨੀ ਲਗਾਤਾਰ ਚਾਲੂ ਰਹਿੰਦੀ ਹੈ ਤਾਂ ਤੁਹਾਡਾ ਰਾਊਟਰ ਅਤੇ ਇੰਟਰਨੈਟ ਸੁਚਾਰੂ ਢੰਗ ਨਾਲ ਕੰਮ ਕਰ ਰਿਹਾ ਹੈ। ਨੀਲਾ ਲਾਈਟ ਆਮ ਤੌਰ ਤੇ ਹਾਈ ਸਪੀਡ ਡੇਟਾ ਟ੍ਰਾਂਸਫਰ ਅਤੇ 5G HZ connection ਨੂੰ ਦਰਸਾਉਂਦੀ ਹੈ। ਜੇਕਰ ਇਹ ਲਾਈਟ ਝਪਕਦੀ ਹੈ ਤਾਂ ਇਸ ਦਾ ਮਤਲਬ ਹੈ ਕਿ ਡੇਟਾ ਸਮੱਗਰੀ ਨਾਲ ਆਨਲਾਈਨ ਭੇਜਿਆ ਜਾ ਸਕਦਾ ਹੈ ਅਤੇ ਪ੍ਰਾਪਤ ਕੀਤਾ ਜਾ ਰਿਹਾ ਹੈ। ਲਾਲ ਲਾਈਟ। ਲਾਲ ਲਾਈਟ ਇੱਕ ਚੇਤਾਵਨੀ ਚਿੰਨ੍ਹ ਹੈ। ਇਹ ਅਕਸਰ ਇੰਟਰਨੈਟ ਕਨੈਕਸ਼ਨ ਸਮੱਸਿਆ, ਨੈਟਵਰਕ ਡਾਊਨਟਾਈਮ ਜਾਂ ਰਾਊਟਰ ਵਿੱਚ ਤਕਨੀਕੀ ਨੁਕਸ ਦਰਸਾਉਂਦਾ ਹੈ। ਜੇਕਰ ਇਹ ਲਾਈਟ ਲਗਾਤਾਰ ਚਾਲੂ ਰਹਿੰਦੀ ਹੈ ਤਾਂ ਤੁਹਾਨੂੰ ਆਪਣੇ ਇੰਟਰਨੈਟ ਸੇਵਾ ਪ੍ਰਦਾਤਾ ਨਾਲ ਸੰਪਰਕ ਕਰਨਾ ਚਾਹੀਦਾ ਹੈ। ਚਿੱਟਾ ਅਤੇ ਪੀਲਾ। ਕੁਝ ਰਾਊਟਰਾਂ ਵਿੱਚ ਚੰਗੀ ਵਰਤੋਂ ਵਾਈਫਾਈ ਸੈਟਅਪ ਨਾ ਚਿੱਟਾ ਅਤੇ ਪੀਲਾ। ਕੁਝ ਰਾਊਟਰਾਂ ਰੰਗਾਂ ਦੀ ਵਰਤੋਂ ਵਾਈਫਾਈ ਸੈਟਅਪ ਜਾਂ ਨਵੇਂ ਡਿਵਾਈਸ ਕਨੈਕਸ਼ਨ ਦੀ ਸਥਿਤੀ ਨੂੰ ਦਰਸਾਉਣ ਲਈ ਕਰਦੇ ਹਨ। ਇੰਟਰਨੈਟ ਸਪੀਡ ਨਾਲ ਸੰਬੰਧਿਤ ਲਾਈਟ। ਬਹੁਤ ਸਾਰੇ ਲੋਕ ਸੋਚਦੇ ਹਨ ਕਿ ਰਾਊਟਰਾਂ ਤੇ ਲਾਈਟ ਸਿਰਫ ਦਿਖਾਵੇ ਲਈ ਹਨ, ਪਰ ਇਸ ਦੀ ਸੱਚਾਈ ਹੈ ਕਿ ਇਹ ਸਿੱਧੇ ਤੌਰ ਤੇ ਇੰਟਰਨੈਟ ਸਪੀਡ ਨਾਲ ਸੰਬੰਧਿਤ ਹਨ। ਉਦਾਹਰਨ ਲਈ, ਜੇਕਰ 5G H network ਤੇ ਨੀਲੀ ਲਾਈਟ ਲਗਾਤਾਰ ਝਪਕ ਰਹੀ ਹੈ ਤਾਂ ਇਸ ਦਾ ਮਤਲਬ ਇਹ ਹੈ ਕਿ ਡਾਟਾ ਤੇਜ਼ ਰਫ਼ਤਾਰ ਨਾਲ ਟ੍ਰਾਂਸਫਰ ਕੀਤਾ ਜਾ ਰਿਹਾ ਹੈ। ਹਾਲਾਂਕਿ ਜੇਕਰ ਇੰਟਰਨੈਟ ਅਚਾਨਕ ਹੌਲੀ ਹੋ ਜਾਂਦਾ ਹੈ, ਲਾਈਟ ਲਾਲ ਜਾਂ ਬਹੁਤ ਹੌਲੀ ਹੋ ਜਾਂਦੀ ਹੈ, ਤਾਂ ਇਹ ਇੱਕ ਗਤੀ ਜਾਂ ਕਨੈਕਸ਼ਨ ਸਮੱਸਿਆ ਨੂੰ ਦਰਸਾਉਂਦਾ ਹੈ। ਲਾਈਟ ਤੋਂ ਸਮੱਸਿਆ ਦੀ ਪਛਾਣ ਕਰਨਾ ਆਸਾਨ। ਤੁਸੀਂ ਰਾਊਟਰ ਦੀਆਂ ਲਾਈਟਾਂ ਨੂੰ ਦੇਖ ਕੇ ਆਸਾਨੀ ਨਾਲ ਪਛਾਣ ਕਰ ਸਕਦੇ ਹੋ ਕਿ ਤੁਸੀਂ ਨੈਟਵਰਕ ਸਮੱਸਿਆ ਝੇਲ ਰਹੇ ਹੋ। ਉਦਾਹਰਨ ਲਈ, ਜੇਕਰ ਤੁਹਾਡੀ ਵੀਡੀਓ ਸਟ੍ਰੀਮਿੰਗ ਅਟਕ ਰਹੀ ਹੈ ਅਤੇ ਰਾਊਟਰ ਦੀ ਲਾਲ ਲਾਈਟ ਚਮਕ ਰਹੀ ਹੈ ਤਾਂ ਸਮੱਸਿਆ ਸਿਰਫ ਤੁਹਾਡੀ ਡਿਵਾਈਸ ਦੀ ਨਹੀਂ, ਸਗੋਂ ਰਾਊਟਰ ਜਾਂ ਇੰਟਰਨੈਟ ਕਨੈਕਸ਼ਨ ਨਾਲ ਹੈ। ਇਸ ਨਾਲ ਸਮੇਂ ਸਿਰ ਹੱਲ ਲੱਭਣਾ ਆਸਾਨ ਹੋ ਜਾਂਦਾ ਹੈ। ਤਾਂ ਤੁਹਾਨੂੰ ਅੱਜ ਦਾ ਇਹ ਅਪਡੇਟ ਕਿਵੇਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਇਸੇ ਤਰ੍ਹਾਂ ਦੇ ਹੋਰ ਅਪਡੇਟਸ ਲਈ ਜੁੜੇ ਰਹੋ ਸਾਡੇ ਚੈਨਲ ਪੰਜਾਬੀ ਟੈਕ ਗੁਰੂ ਤੇ।